ਕੁਝ ਮਿਲਦਾ ਹੈ ਖੁਸ਼ ਹੁੰਦਾ ਹੈ ਕੁਝ ਵਿਛੜਦਾ ਹੈ ਰੋਂਦਾ ਹੈ ਮਿਲਾਪ ਦੇ ਚ ਜੀ ਰਿਹਾ ਹੈ ਵਿਛੋੜੇ ਦੇ ਚ ਜੀ ਰਿਹਾ ਹੈ ਸੁਖ ਦੇ ਚ ਜੀ ਰਿਹਾ ਹੈ ਦੁੱਖ ਦੇ ਚ ਜੀ ਰਿਹਾ ਹੈ ਇੱਜ਼ਤ ਦੇ ਚ ਜੀ ਰਿਹਾ ਹੈ ਬੇਇੱਜ਼ਤੀ ਦੇ ਚ ਜੀ ਰਿਹਾ ਕਾਲ ਦੇ ਚ ਤੇ ਇਹ ਦੋ ਘਟਨਾਵਾਂ ਘਟਦੀਆਂ ਅਕਾਲ ਵਿੱਚ ਦੋ ਨਹੀਂ ਅਕਾਲ ਵਿੱਚ ਜਨਮ ਨਹੀਂ ਅਕਾਲ ਵਿੱਚ ਮਰਨ ਨਹੀਂ ਅਕਾਲ ਦੁੱਖ ਸੁਖ ਤੋਂ ਰਹਿਤ ਹੈ ਦੁਖ ਸੁਖ ਰਹਿਤ ਸਦਾ ਨਰਲੇਪੀ ਜਾਂ ਕੋ ਕਹਿਤ ਗੁਸਾਈ ਜਿਹਨੂੰ ਗੋਸਾਈ ਕਹਿੰਦੇ ਨੇ ਗੋਸ ਸ੍ਰਿਸ਼ਟੀ ਸਾਈ ਮਾਲਕ ਜੋ ਸ੍ਰਿਸ਼ਟੀ ਦਾ ਮਾਲਕ ਹੈ ਸਾਰੇ ਜਗਤ ਦਾ ਮਾਲਕ ਹੈ ਦੁਖ ਸੁਖ ਤੋਂ ਰਹਿਤ ਜਨਮ ਮਰਨ ਤੋਂ ਰਹਿਤ ਹੈ ਆ ਜਨਮ ਹੈ ਆ ਮਰਨ ਹੈ ਉਹ ਜਨਮ ਮਰਨ ਤੋਂ ਰਹਿਤ ਹੈ ਆ ਕਾਲ ਹੈ ਸਮੇਂ ਤੋਂ ਰਹਿਤ ਹੈ ਸਮੇਂ ਦੇ ਜਨਮ ਮਰਨ ਕਾਲ ਤੋਂ ਨਿਕਲਣ ਦਾ ਦੁਆਰ ਹੈ ਵਰਤਮਾਨ ਔਰ ਸਹਿਬਾ ਨੇ ਸਾਫ਼ ਕਹਿ ਦਿੱਤਾ ਉਹ ਜੋ ਪ੍ਰਭੂ ਦੀ ਮੂਰਤ ਹੈ ਅਕਾਲ ਹੈ ਕਾਲ ਨਹੀਂ ਹੈ ਕਾਲ ਤੇ ਹਰ ਮੂਰਤੀ ਨੂੰ ਖਾ ਜਾਂਦਾ ਹੈ ਕਾਲ ਤੇ ਹਰ ਵਜੂਦ ਨੂੰ ਖਤਮ ਕਰ ਦਿੰਦਾ ਹੈ ਕਾਲ ਤੇ ਸਭ ਕੁਝ ਨੂੰ ਨਾਸ ਕਰ ਦਿੰਦਾ ਹੈ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰਬਿਸ਼ਨ ਪ੍ਰਗਾਸਾ काल का किया सब समय का तमाशा है समय में जन्म समय च, मरण सब कुछ चल रहा है समय अवतार आदि ने चले जाते समय बनद मिटद है मिट है। जो कुछ भी समय बच है अमर नहीं है सदीवी नहीं है कुछ भी हो सदीवी नहीं है जी कोई चीज सौ साल च नहीं मिट्टी हजार दे मिट जाएगी हजार साल च नहीं मिट्टी मिटे जिंदगी के निशान कैसे कैसे जमी खा गई आसमान कैसे कैसे आली कहना है पता नहीं कितने आसमान जमीन च दफन हो गए ने मिट गए ने ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ ਕਾਲ ਦੇ ਤੇ ਸਭ ਕੁਝ ਨਾਸਵੰਤ ਹੈ ਸਭ ਕੁਝ ਮਿਟ ਜਾਂਦਾ ਹੈ ਜਿਹੜਾ ਮਨੁੱਖ ਕਾਲ ਦੇ ਵਿੱਚ ਜੀ ਰਿਹਾ ਹੈ ਸੰਸਾਰੀ ਜਿਹੜਾ ਵਰਤਮਾਨ ਦੇ ਵਿੱਚ ਆਣ ਦੀ ਕੋਸ਼ਿਸ਼ ਪਿਆ ਕਰਦਾ ਹੈ ਸਾਧੂ ਹੈ ਸਾਧੂ ਹੈ ਸਾਧਨਾ ਕਰ ਰਿਹਾ ਹੈ ਕਿ ਜਿਹੜਾ ਵਰਤਮਾਨ ਤੱਕ ਪਹੁੰਚ ਗਿਆ ਉਹਦੀ ਸਾਧਨਾ ਨੂੰ ਕੁਝ ਭਾਗ ਲੱਗ ਗਏ ਨੇ ਸਿੱਧ ਹੋ ਗਏ ਇਹਦੇ ਬਚਨਾਂ ਚ ਬਰਕਤ ਆ ਜਾਏਗੀ ਇਹਦੇ ਬੋਲਾਂ ਚ ਬਰਕਤ ਆ ਜਾਏਗੀ ਕਿਉਂਕਿ ਵਰਤਮਾਨ ਦੇ ਚ ਆ ਗਿਆ ਇਹਦੇ ਕਦਮਾਂ ਦੇ ਚ ਕ੍ਰਾਂਤੀ ਆ ਜਾਏਗੀ ਇਹਦੇ ਹੱਥਾਂ ਚ ਵੀ ਬਰਕਤ ਆ ਜਾਏਗੀ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਜੋ ਕੰਚਨ ਨੂੰ ਹੱਥ ਲਾਵੇ ਖੇਉ ਸੇਤੀ ਰਲ ਗਿਆ ਐਸੇ ਬੇਬਰਕਤੇ ਹੱਥ ਹੁੰਦੇ ਨੇ ਕੁਝ ਸੋਨੇ ਨੂੰ ਹੱਥ ਪਾਉਂਦੇ ਨੇ ਮਿੱਟੀ ਹੋ ਜਾਂਦਾ ਪਰ ਐਸੇ ਬਰਕਤ ਭਰੇ ਕੁਝ ਹੱਥ ਹੁੰਦੇ ਨੇ ਮਿੱਟੀ ਨੂੰ ਛੋਂਦੇ ਨੇ ਸੋਨਾ ਹੋ ਜਾਂਦਾ ਐਸੇ ਬੋਲ ਹੁੰਦੇ ਨੇ ਜਿਹਨੂੰ ਕਹਿੰਦੇ ਨੇ ਵਾਕ ਸਿੱਧੀ ਮੰਤਰ ਸਿੱਧੀ ਪੰਜਾਬੀ ਚ ਅਸੀਂ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸੰਸਕ੍ਰਿਤ ਵਿੱਚ ਮੰਤਰ ਕਹਿੰਦੇ ਨੇ ਗੁਰੂ ਦਾ ਬੋਲ ਗੁਰੂ ਦਾ ਵਾਕ ਗੁਰੂ ਦੀ ਆਵਾਜ਼ ਗੁਰੂ ਦਾ ਮੰਤਰ ਗੱਲ ਇੱਕ ਹੋਈ ਹੈ ਜਿਸ ਦਾ ਬੋਲ ਵਿਅਰਥ ਨਾ ਜਾਏ ਉਹਦੇ ਬੋਲਾਂ ਚ ਸਤਿ ਆ ਗਏ ਇਹਨੂੰ ਕਹਿੰਦੇ ਨੇ ਵਾਕ ਸਿੱਧੀ ਬੋਲ ਸਿੱਧੀ ਮੰਤਰ ਸਿੱਧੀ ਜੋ ਵਰਤਮਾਨ ਤੱਕ ਆ ਗਏ ਕੁਝ ਖੇਡ ਬਣ ਗਈ ਹੈ ਕਿ ਸਾਧੂ ਸਿੱਧ ਹੋ ਗਿਆ ਹੈ ਪਰ ਜੋ ਭਗਵਾਨ ਵੀ ਚਲਾ ਗਿਆ ਅਕਾਲ ਵਿੱਚ ਚਲਾ ਗਿਆ ਤੇ ਸੰਤ ਹੋ ਗਿਆ ਇਹ ਤੇ ਬ੍ਰਹਮ ਗੈ ਨਹੀਂ ਹੋ ਗਿਆ ਇਹ ਤੇ ਪ੍ਰਮਾਤਮਾ ਦਾ ਰੂਪ ਹੋ ਗਿਆ ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ सारੰਗ ਪਾਣੇ ਰਾਮ ਕਬੇਰਾ ਇਕ ਬਏ ਹੈ ਕੋਏ ਨਾ ਸਕੇ ਪਛਾਨੇ ਹਜ਼ਾਰਾਂ ਚ ਕੋਇ ਇੱਕ ਕਦ ਸਾਧੋ ਔਰ ਉਹ ਜੋ ਇੱਕ ਕਦ ਸਾਧੋ ਹੈ ਇਹ ਹਜ਼ਾਰ ਇਕੱਠੇ ਕੀਤੇ ਜਾਣ ਤੋ ਕੋਇ ਇੱਕ ਕਦ ਸਿੱਧ ਇਹ ਜਿਹੜੇ ਸਿੱਧ ਨੇ ਇਹ ਹਜ਼ਾਰ ਇਕੱਠੇ ਕੀਤੇ ਜਾਣਤ ਕੋਈ ਫਿਰ ਇੱਕਾਦ ਸੰਤ ਸਾਧੂ ਸਿੱਧ ਸੰਤ ਕਾਧਨਾ ਕਰਨ ਵਾਲੇ ਮਿਲਣਗੇ ਮੇਰੇ ਖਿਆਲ ਹਰ ਸ਼ਹਿਰ ਦੇ ਵਿੱਚ ਮਿਲਣਗੇ ਸਿੱਧ ਹਰ ਸ਼ਹਿਰ ਦੇ ਵਿੱਚ ਨਹੀਂ ਮਿਲਣਗੇ ਤੇ ਸੰਤ ਇਹ ਤੇ ਹਰ ਮੁਲਕ ਦੇ ਵਿੱਚ ਵੀ ਨਹੀਂ ਮਿਲਣਗੇ ਚੰਦਨ ਤਰਨਾ ਬਨ ਬਨ ਸਾਦਾ ਨਾ ਪੁਰਪੁਰਾ ਮੈਂ ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਹੈ ਸੰਤ ਹਰ ਮੁਲਕ ਦੇ ਚ ਨਹੀਂ ਹੈ ਬਹੁਤ ਥੋੜਾ ਹੈ ਬਹੁਤ ਥੋੜਾ ਹੈ ਭੀੜ ਮਹਾਤਮਾ ਬੁੱਧ ਕਹਿੰਦੇ ਸਨ ਭੀੜ ਤੇ ਭੇੜਾਂ ਦੀ ਆਉਂਦੀ ਹੈ ਫੇਰਾਂ ਵੀ ਨਹੀਂ ਆਉਂਦੀ ਉਹਨਾਂ ਨੇ ਆਪਣੇ ਚਚੇਰੇ ਭਰਾ ਅਨੰਦ ਨੂੰ ਕਿਹਾ ਸੀ ਅਨੰਦ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਭੀੜ ਭੇੜਾਂ ਦੀ ਆਉਂਦੀ ਹੈ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ ਨਹੀਂ ਆਉਂਦੀ ਇੰਨਾਂ ਹੀ ਭੇੜਾਂ ਦੇ ਚੋਂ ਔਖੇ ਨਾਉਣਾ ਗੁਸਤਾਖੀ ਮਾਫ ਕੋਈ ਸਾਧੂ ਆਉਂਦਾ ਹੈ ਸਾਧਨਾ ਕਰਦਾ ਹੈ ਸਾਧਨਾ ਆਰੰਭ ਹੋ ਗਈ ਇਹ ਹੁਣ ਭੇ ਭੀੜ ਦਾ ਹਿੱਸਾ ਨਹੀਂ ਹੈ ਤੇ ਭੀੜ ਦੀ ਤਰ੍ਹਾਂ ਨਹੀਂ ਜੀਵੇਗਾ ਆਮ ਬੰਦਾ ਭੀੜ ਤੋਂ ਹੀ ਪ੍ਰਭਾਵਿਤ ਹੁੰਦਾ ਹੈ ਪਤਾ ਹੈ ਕਿਉਂ ਸਿੱਖ ਸਾਧੀ ਸਾਹਿਬ ਕਹਿੰਦੇ ਨੇ ਗਲਤੁਲ ਆਮ ਸਹੀ ਬਹੁਤ ਮਨੁੱਖ ਗਲਤ ਕਰਨ ਤੇ ਉਹਨੂੰ ਸਹੀ ਸਮਝਿਆ ਜਾਂਦਾ ਹੈ 99 ਬੰਦੇ ਗਲਤ ਕਰਨ ਤੇ ਇੱਕ ਬੰਦਾ ਠੀਕ ਕਰੇ ਉਹ ਜਿਹੜਾ ਇੱਕ ਬੰਦਾ ਠੀਕ ਕਰ ਰਿਹਾ ਹੈ ਉਹ ਗਲਤ ਸਮਝਿਆ ਜਾਏਗਾ ਨੜੇ ਨਵੇ ਸਹੀ ਸਮਝੇ ਜਾਣਗੇ ਮਨੁੱਖ ਬਹੁ ਗਿਣਤੀ ਤੋਂ ਪ੍ਰਭਾਵਤ ਹੁੰਦੇ ਹਨ ਮਨੁੱਖ ਅਕਸਰੀਅਤ ਤੋਂ ਪ੍ਰਭਾਵਤ ਹੁੰਦੇ ਜੈਸੇ ਜਮਹੂਰੀਅਤ ਡੈਮੋਕ੍ਰੇਸੀ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਛੇ ਬਹੁ ਗਿਣਤੀ ਜਿਸ ਨੂੰ ਵੋਟ ਮਿਲ ਜਾਂਨ ਉਹਦੀ ਹਕੂਮਤ ਪਰ ਵਿਦਵਾਨ ਕਹਿੰਦੇ ਬਹੁ ਗਿਣਤੀ ਤੇ ਭੇੜਾਂ ਦੀ ਆਉਂਦੀ ਹੈ ਸ਼ੇਰਾਂ ਦੀ ਨਹੀਂ ਆਉਂਦੀ ਬਹੁ ਗਿਣਤੀ ਤੇ ਕਿਕਰਾਂ ਦੀ ਆਉਂਦੀ ਹੈ ਚੰਦਨ ਦੀ ਨਹੀਂ ਆਉਂਦੀ ਬਹੁ ਗਿਣਤੀ ਤੇ ਮੂਰਖਾਂ ਦੀ ਆਉਂਦੀ ਹੈ ਸਿਆਣਿਆਂ ਦੀ ਨਹੀਂ ਆਉਂਦੀ ਇਹ ਸੋਚ ਤੇ ਮੂਰਖ ਹਮੇਸ਼ਾ ਜਿੱਤਣਗੇ ਢੇੜਾਂ ਜਿੱਤਣਗੇ ਸ਼ੇਰ ਹਾਰਣਗੇ ਕਿਉਂਕਿ ਗਿਣਤੀ ਦਾ ਸਵਾਲ ਹੈ ਖੇੜ ਤੇ ਗਿਣਤੀ ਦੀ ਹੈ ਮੂਰਖ ਜਿੱਤਣਗੇ ਸਿਆਣੇ ਹਾਰਣਗੇ ਖੇੜ ਤੇ ਗਿਣਤੀ ਦੀ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਚ ਗਲਤੀ ਕੀਤੀ ਜਾਏ ਉਹਨੂੰ ਗਲਤੀ ਨਹੀਂ ਮੰਨਿਆ ਜਾਂਦਾ ਸਹੀ 99 ਬੰਦੇ ਗਲਤ ਕਰਨ ਉਹ ਗਲਤ ਨਹੀਂ ਸਮਝੇ ਜਾਣਗੇ ਇੱਕ ਬੰਦਾ ਸਹੀ ਕਰੇ ਉਹ ਗਲਤ ਸਮਝਿਆ ਜਾਏਗਾ ਬਨਾਰਸ ਦੇ ਸਾਰੇ ਸਿਆਣੇ ਗਿਣੇ ਗਏ ਤੇ ਕੋਈ ਬੰਦਾ ਪਾਗਲ ਗਿਣਿਆ ਗਿਆ ਕਬੀਰ ਅਤ ਡੋਗੈ ਬਾਕੀ ਸਾਰੇ ਸਿਆਣੇ ਗਿਣੇ ਗਏ ਕਿਉਂਕਿ ਬਹੁ ਗਣਤੀ ਇਹ ਇੱਕ ਬੰਦਾ ਬਾਕੀਆਂ ਦੀ ਤਰ੍ਹਾਂ ਨਹੀਂ ਜੀਉਂਦਾ ਸੀ ਤੋ ਪਾਗਲ ਗਣਿਆ ਗਿਆ ਲੋਕ ਕਹੇ ਕਬੀਰ ਬਉਰਾਣਾ ਸਾਰੇ ਵੇਦੀ ਜਨੇਉ ਪੈਨਦੇ ਸਨ ਗੁਰੂ ਨਾਨਕ ਨੇ ਨਹੀਂ ਪਹਿਨਿਆ ਸਾਰੇ ਵੇਦੀ ਵਰਤ ਰੱਖਦੇ ਸਨ ਗੁਰੂ ਨਾਨਕ ਨੇ ਇਨਕਾਰ ਕੀਤਾ ਸਾਰੇ ਵੇਦੀ ਹਵਨ ਯਾਗ ਕਰ ਰਹੇ ਸਨ ਗੁਰਨਾਣਿਕ ਨੇ ਕਰਨ ਤੋਂ ਇਨਕਾਰ ਕੀਤਾ ਸਾਰੇ 베ਦੀ 33 ਕਰੋੜ ਦੇਵਤਿਆਂ ਦੀ ਮਨੋਤਮਨਦੇ ਸਨ ਗੁਰਨਾਣਿਕ ਨੇ ਇਨਕਾਰ ਕੀਤਾ ਜਿਨੇ 베ਦ ਪੜਿਓ ਉਸ 베ਦੀ ਕਹਾਏ ਉਹ 베ਦੀ ਸਨ ਉਹ ਸਾਰੇ 베ਦੀਆਂ ਨੇ ਮਿਲ ਕੇ ਪਤਾ ਕੀ ਆਖੇ ਇਹ ਭੂਤ ਨਾ ਬੇਤਾਲ ਹੈ ਕੋਈ ਕਹੇ ਭੂਤ ਨਾ ਕੋ ਕਹੇ ਬੇਤਾਲ ਉਹ ਸਾਰੇ 베ਦੀ ਤੇ ਬੇਦੀਨ ਹੈ ਮਹਾਨਨ ਹੈ ਇਹ ਜਿਹੜਾ ਇੱਕ ਹੈ ਇਹਨੂੰ ਸਾਰਿਆਂ ਨੇ ਬੂਤਨਾ ਬੇਤਲਾ ਕਹਿਣਾ ਸ਼ੁਰੂ ਕੀਤਾ ਤਾਰਾ ਬਨਾਰਸ ਸਿਆਣਾ ਇੱਕ ਕਬੀਰ ਵਿਚਾਰਾ ਪਾਗਲ ਹੈ ਕਿਉਂਕਿ ਸਾਰਿਆਂ ਨੇ ਉਸਨੂੰ ਪਾਗਲ ਕਿਹਾ ਕਾਰਨ ਗਲਤੁਲ ਆਮ ਸਹੀ ਮੈਂ ਜਿਸ ਦਿਨ ਕੋਲਿਸਤਾਨ ਵਿੱਚ ਸ਼ੇਖ ਸਾਦੀਦਾਏ ਬੋਲ ਪੜਿਆ ਕਾਫੀ ਦਿਨ ਮੈਂ ਇਸ ਨੂੰ ਦੁਹਰਾਇਆ ਅੱਗੇ ਜਾਣ ਨੂੰ ਗੁਲਿਸਤਾਨ ਨੂੰ ਅੱਗੇ ਪੜਨ ਨੂੰ ਮੇਰੀ ਹਿੰਮਤ ਹੀ ਨਾ ਹੋਈ ਬਈ ਬੜੀ ਕੀਮਤੀ ਗੱਲ ਸੀ ਮਹਾਪੁਰਸ਼ ਨੇ ਕਹਿ ਦਿੱਤੀ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਚ ਗਲਤੀ ਹੋਵੇ ਉਹ ਗਲਤੀ ਨਹੀਂ ਗਣੀ ਜਾਂਦੀ ਕਿਉਂਕਿ 99 ਬੰਦੇ ਗਲਤ ਕਰ ਰਹੇ ਨੇ ਕਿ ਹਰੇਕੋਲ ਦਲੀਲ ਇਹ ਆਉਂਦੀ ਹੈ ਇਤਨੇ ਸਾਰੇ ਬੰਦੇ ਗਲਤ ਥੋੜੀ ਹੋ ਸਕਦੇ ਨੇ ਹਰ ਇੱਕ ਬੰਦਾ ਇਹ ਦਲੀਲ ਦੇ ਇਤਨੇ ਸਾਰੇ ਗਲਤ ਥੋੜੀ ਹੋ ਸਕਦੇ ਨੇ ਕੋਈ ਇੱਕ ਗਲਤ ਹੋਵੇਗਾ ਤੇ ਜੇ ਇਤਨੇ ਸਾਰੇ ਕਰਦੇ ਪੈ ਨੇ ਤਾਂ ਗਲਤ ਨੇ ਉਹ ਇੱਕ ਠੀਕ ਹੋਵੇਗਾ ਹਮੇਸ਼ਾ ਭੀੜ ਉਹ ਗਲਤ ਬੰਦਿਆਂ ਦੀ ਹੁੰਦੀ ਏ ਉਹ ਇੱਕ ਬੰਦਾ ਵਿਚਾਰਾ ਜਾਂ ਤੇ ਸੋਲੀ ਤੇ ਚੜਦਾ ਜਾਂ ਤਤੀ ਤਵੀ ਤੇ ਬੈਠਦਾ ਕੀ ਆ ਉਸ ਦੇ ਬੰਦ ਬੰਦ ਕੱਟੇ ਜਾਂਦੇ ਨੇ ਜਾਂ ਉਹ ਦੀਵਾਰਾਂ ਦੇ ਚਿਣਿਆ ਜਾਂਦਾ ਕਿਉਂਕਿ ਇੱਕ ਆਉਂਦਾ ਭੀੜ ਤੇ ਮੂਰਖਾਂ ਦੀ ਹੁੰਦੀ ਹੈ ਗਲਤੁਲ ਆਮ ਸਹੀ ਬੀੜ ਸ਼ਬਦ ਵੀ ਭੇਡਾਂ ਤੋਂ ਬਣਿਆ ਔਖੇ ਨਾ ਹੋਣਾ ਜਦ ਮੈਂ ਇਹਨੂੰ ਕੋਈ ਭਾਰਤ ਵਿੱਚ ਕਹਿੰਦਾ ਉਸ ਸਾਧੂ ਦੇ ਨਾਲ ਤੇ ਬੜੀ ਭੀੜ ਹੈ ਭੜੀ ਭੀੜ ਹੈ ਔਖੇ ਨਾ ਹੋਣਾ ਕਹਿਣਾ ਪੈਂਦਾ ਭੇਡਾਂ ਆਉਣ ਗਿਆ ਭੇਡਾਂ ਆਉਣ ਗਿਆ ਐਸਾ ਵੀ ਵਕਤ ਆਇਆ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਲ ਕੋਈ ਵੀ ਨਹੀਂ ਸੀ ਕੋਈ ਵੀ ਨਹੀਂ ਸੀ ਸਭ ਕੁਝ ਵਿਛੜ ਗਿਆ ਕੋੜਾ ਵੀ ਕੋਲ ਨਹੀਂ ਸੀ ਸ਼ਸਤਰ ਵੀ ਨਹੀਂ ਸਨ ਚਾਰ ਦਿਨ ਦਾ ਪੇਟ ਦੇ ਵਿੱਚ ਅੰਨ ਵੀ ਨਹੀਂ ਗਿਆ ਪੰਨ ਦੇ ਕੱਪੜੇ ਵੀ ਪਾਟ ਗਏ ਸਨ ਮਾਛੀਵਾੜਾ ਉਹ ਮੰਦੀ ਰਾਤ ਰੇਤ ਦੇ ਟਿੱਬੇ ਤੇ ਪਾਦਸ਼ਾਹ ਸੋ ਗਏ ਦਿਨ भर ਦੇ ਪੈਦਲ ਚਲੇ ਥਕੇ ਸਰੀਰ ਥਕਿਆ ਟੁੱਟਿਆ ਇਹ ਕਹਿੰਦਾ ਨੀਂਦ ਐਸੀ ਹੈ ਭਾਵੇਂ ਸਰੀਰ ਥਕਿਆ ਹੈ ਟੁੱਟਿਆ ਹੈ ਤੇ ਭੁੱਖਾ ਹੋਵੇ ਪਰ ਨੀਂਦ ਆ ਜਾਂਦੀ ਹੈ ਭੁੱਖੇ ਨੂੰ ਵੀ ਆ ਜਾਂਦੀ ਹੈ ਸਰੀਰ ਨੇ ਆਰਾਮ ਕਰਨਾ ਚਾਹਿਆ ਪਾਉ ਗਏ ਨੇ शुक्राना पै यारड़े यारड़ेदास सानू सथर चंगा भट खेड़ आदा रहे ठीक है प्रभु अज शस्त्र बस्त्र नहीं ने अज कुछ भी नहीं है ना साजो ना बाजो ना फौजो ना फर्श श्री मुखवाक पादशाही दसवीं जफरनामा ना मेरे को हथियार ने ना मेरे धन है ਨਾ ਮੇਰੇ ਨਾਲ ਅੱਜ ਸਿੰਘ ਨੇ ਨਾ ਹੀ ਪਰਵਾਰ ਹੈ। ਨਾ ਕਿਲੇ ਨੇ ਨਾ ਮਹਿਲ ਮਾੜੀਆਂ। ਨਾ ਸਾਜ਼ੋ, ਨਾ ਬਾਜ਼ੋ, ਨਾ ਫੌਜੋ, ਨਾ ਫਰਸ਼। ਖੁਦਾਵੰਦ ਬਖਸ਼ੰਦਈਐ ਸ਼ੁਅਰਸ। ਐ ਖੁਦਾ ਤੂੰ ਤੇ ਹੈ। ਐ ਪ੍ਰਭੂ ਤੂੰ ਤੇ ਹੈ। ਜਦ ਤੂੰ ਹੈ ਤੇ ਭੁੱਖ ਦੇ ਚ ਵੀ ਆਨੰਦ ਬਣਿਆ ਹੋਇ। ਜਦ ਤੂੰ ਹੈ ਤੋ ਇਹ ਕੱਲ ਦੇ ਇੱਕ ਵੀ ਰੌਣਕ ਬਣੀ ਹੋਈ ਹੈ ਜਦ ਤੂੰ ਹੈ ਤੋ ਰਸ ਬਣਿਆ ਹੋਇਆ ਹੈ ਹੌਸਲਾ ਬਣਿਆ ਹੋਇਆ ਹੈ ਅੱਧ ਹੋ ਗਈ ਛੋਟੀਆਂ ਛੋਟੀਆਂ ਘਟਨਾਵਾਂ ਨਾਲ ਲੋਕਾਂ ਦੇ ਭਰੋਸੇ ਟੁੱਟ ਜਾਂਦੇ ਹੁੰਦੇ ਨੇ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਭਰੋਸੇ ਟੁੱਟ ਜਾਂਦੇ ਉਹਨਾਂ ਦੀ ਸ਼ਰਧਾ ਨਹੀਂ ਟੁੱਟਦੀ ਭਰੋਸੇ ਤੇ ਨਿੱਕੀ ਨਿੱਕੀ ਗੱਲ ਤੇ ਟੁੱਟ ਜਾਂਦੇ ਕਰਧਾ ਨਹੀਂ ਟੁੱਟਦੀ ਭਰੋਸਾ ਸੁਣਿਆ ਪੜਿਆ यकीन आ गया भरोसा है टूट सकता है श्रद्धा वेख्या हो रही ऊंचा मोहन सब ते ऊंचा ऐसे पुरुष की श्रद्धा टूटेगी तेन कही कोई मोहन नहीं है वो कह रहा मैं वेख्या तू किस तरह कहना नहीं है मैं वेख्या मैं पेखे हो रही ऊंचा मोहन सब ते ऊंचा मैं वेख्या तू जितना कहना है कह दे ਇਹ ਸ਼ਰਧਾ ਨਾ ਸਾਜ਼ੋ ਨਾ ਬਾਜ਼ੋ ਨਾ ਫੋਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਐਸ਼ਵਰ ਹੁਣ ਮੈਂ ਅਰਜ਼ ਕਰਾਂ ਕਾਲ ਵਿੱਚ ਪਰਸਥਿਤੀ ਬਣੀ ਰਹੇਗੀ ਕਾਲ ਵਿੱਚ ਔਕੜਾਂ ਹੋਣਗੀਆਂ ਕਿਉਂਕਿ ਕਾਲ ਵਿੱਚ ਸਿਰਫ ਜਨਮ ਨਹੀਂ ਹਰ ਜਨਮ ਮਰਨ ਦੇ ਵਿੱਚ ਬਦਲਦਾ ਹੈ ਕਾਲ ਵਿੱਚ ਸਿਰਫ ਹਾਸੇ ਨਹੀਂ ਹਰੋਣੇ ਵੀ ਨੇ ਸਿਰਫ ਨਫਾ ਨਹੀਂ ਨੁਕਸਾਨ ਵੀ ਹੈ ਕਾਲ ਵਿੱਚ ਜੀਣ ਵਾਲੇ ਨੂੰ ਐਸਾ ਸਮਝ ਲੈਣਾ ਚਾਹੀਦਾ ਹੈ ਕਿ ਦੋਵੇਂ ਵਾਰੀ ਵਾਰੀ ਮੇਰੀ ਚੋਲੀ ਚ ਪਹਿਣਗੇ ਕਦੀ ਸੁਖ ਕਦੀ ਦੁਖ ਜੋ ਵਰਤਮਾਨ ਵਿੱਚ ਆ ਗਿਆ ਥੋੜਾ ਜਿਹਾ ਦੁੱਖ ਸੁਖ ਤੋਂ ਉੱਚਾ ਉੱਠ ਗਿਆ ਕਿਉਂ ਕਰਤਾਪਨ ਥੋੜਾ ਸਮਾਪਤ ਹੋ ਗਿਆ ਕਾਲ ਵਿੱਚ ਤੇ ਕਰਮ ਚੱਲਦਾ ਹੈ ਇਹ ਥੋੜਾ ਅਕਰਮ ਹੋਇਆ ਹੈ ਹੁਣ ਬਹੁਤ ਕੁਝ ਨਹੀਂ ਕਰਦਾ ਸਿਰਫ ਵਾਹਿਗੁਰੂ ਮੰਤਰ ਦਾ ਉਚਾਰਨ ਕਰਦਾ ਹੈ ਔਰ ਇਹ ਇੱਕ ਦਮ ਦੇਚ ਪੂਰਾ ਹੋ ਜਾਂਦਾ ਹੈ ਤੇ ਇਹ ਵਰਤਮਾਨ ਹੈ ਇੱਥੇ ਆ ਗਿਆ ਹੈ ਬਸ ਇਹ ਨਹੀਂ ਕਰਮ ਕਰਦਾ ਹੁਣ ਦੋ ਸ਼ਬਦ ਫਿਰ ਧਿਆਨ ਨਾਲ ਸੁਣਨਾ ਸਾਰੇ ਕਰਮ ਇਸ ਵਾਸਤੇ ਨੇ ਕਿਦਰੇ ਇਹ ਇੱਕ ਕਰਮ ਕਰੀਏ ਹਜ਼ਾਰਾਂ ਕਰਮ ਛੁੱਟ ਜਾ ਉਹ ਸਾਰਾ ਕਰਮ ਕਾਣ ਛੁੱਟ ਜਾਏ ਉਦੀ ਲੋੜ ਹੈ ਕਰਮ ਦੀ ਲੋੜ ਹੈ ਸਾਕੇ ਅਕਰਮ ਤੱਕ ਪਹੁੰਚੀਏ ਤੇ ਅਕਰਮ ਦੇ ਚ ਪਰਖੇ ਪ੍ਰਵੇਸ਼ ਕਰਨ ਦੇ ਚ ਪਹਿਲੇ ਕਰਮ ਦੀ ਛੋਟੀ ਧਾਰ ਤੱਕ ਆਣਾ ਪੈਂਦਾ ਹੈ ਤੇ ਕਰਮ ਦੀ ਛੋਟੀ ਧਾਰ ਵਰਤਮਾਨ ਦੇ ਚ ਮੈਂ ਇੱਕ ਦਫਾ ਫਿਰ ਅਰਜ਼ ਕਰਾਂ ਸ਼ਬਦ ਇਹੀ ਨੇ ਮੇਰੇ ਕੋਲ ਕਹਿਣ ਵਾਸਤੇ ਤੇ ਜਿਹੜੇ ਸਾਧਨਾ ਕਰਦੇ ਆਉਣਗੇ ਕਿ ਪੌੜੀ ਉਹਨਾਂ ਦੇ ਪੱਲੇ ਤੇ ਕੁਝ ਪਾ ਸਕਦੀ ਏ ਬਾਤੀਆਂ ਦੇ ਨਹੀਂ ਤੇ ਮੈਂ ਫਿਰ ਅਰਜ਼ ਕਰਾਂ ਭੀੜ ਵਿੱਚ ਭੇੜਾ ਆਉਂਦੀ ਹੈ ਜੋ ਸਾਧਨਾ ਕਰਨ ਲੱਗ ਪਿਆ ਹੈ ਸਾਧੂ ਜੇਦੀ ਸਾਧਨਾ ਸਫਲ ਹੋ ਗਈ ਹੈ ਸਿੱਧ ਵਰਤਮਾਨ ਤੱਕ ਆ ਗਏ ਤੇ ਜਿਹੜਾ ਵਰਤਮਾਨ ਤੋਂ ਵੀ ਲੰਘ ਗਿਆ ਭਗਵਾਨ ਦੇਚ ਪਹੁੰਚ ਗਿਆ ਸੰਤ ਕਾਲ ਤੋਂ ਅਕਾਲ ਵਿੱਚ ਜਾਣਾ ਹੈ ਕਾਲ ਵਿੱਚ ਭੀੜ ਹੈ ਵਰਤਮਾਨ ਵਿੱਚ ਬਹੁਤ ਥੋੜੇ ਬਹੁਤ ਥੋੜੇ ਭਗਵਾਨ ਦੇਚ ਕੋਈ ਕਰੋਣਾ ਚ ਇਕਤ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਕਰੋੜਾ ਚ ਕੋਈ ਇਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਇਸ ਵਕਤ ਜ਼ਮੀਨ ਤੇ ਕਿੰਨੇ ਕੁ ਆਬਾਦੀ ਹੋਵੇਗੀ 6 ਅਰਬ ਦੇ ਕਰੀਬ ਕਹਿੰਦੇ ਕਿ ਕਰੋੜ ਇੱਥੇ ਨਹੀਂ ਹੈ ਕੋਟਨ ਕੋਟਨ ਬਹੁਵਚਨ ਹੈ ਕਈ ਕਰੋੜਾਂ ਦੇ ਵਿੱਚ ਕੋਈ ਇੱਕ ਅਦ ਸੰਤ ਜਣਾ ਖਣਾ ਸੰਤ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦਾ ਜਿਸ ਦਿਨ ਕਦੀ ਸਾਧਨਾ ਕਰੋਗੇ ਤੇ ਥੋੜਾ ਜਿਹਾ ਕਿਦਰੇ ਸਾਧਨਾ ਨੂੰ ਭਾਗ ਲਗਿਆ ਉਸ ਦਿਨ ਸੰਤ ਦੀ ਸਮਝ ਵੀ ਆ ਜਾਏਗੀ ਉਸ ਤੋਂ ਪਹਿਲੇ ਨਹੀਂ ਆਏਗੀ ਆਏਗੀ ਨਹੀਂ ਕਿ ਜਗਤ ਕਾਲ ਦੇ ਚ ਜੀ ਰਿਹਾ ਹੈ ਨਾ ਆ ਕਾਲ ਦੀ ਸਮਝ ਨਾ ਵਰਤਮਾਨ ਦੀ ਸਮਝ ਇਸ ਵਾਸਤੇ ਪਖੰਡ ਪੂਜਿਆ ਜਾ ਰਿਹਾ ਹੈ ਪਖੰਡ ਸਨਮਾਨਤ ਹੈ ਪਖੰਡ ਸਤਕਾਰਿਆ ਜਾ ਰਿਹਾ ਹੈ ਔਰ ਪਖੰਡ ਬੜਾ ਸ਼ਿੰਗਾਰ ਕਰਦਾ ਹੈ ਪਖੰਡ ਕਿਉਂ ਪੂਜਿਆ ਜਾਂਦਾ ਹੈ ਜਿਹੜਾ ਕੰਮ ਆਮ ਬੰਦੇ ਨਾ ਕਰ ਸਕਣ ਤੇ ਉਹ ਕਰਕੇ ਦਿਖਾਨਾ ਜੇ ਸੇ ਆਮ ਬੰਦੇ ਤੇ ਗਰਸਤੀ ਨਹੀਂ ਤੇ ਉਹ ਆਖ ਨਸੀ ਗਰਸਤੀ ਨਹੀਂ ਅਸੀਂ ਨਹੀਂ ਗਰਸਤੀ ਅਸੀਂ ਗਰਸ ਦਾ ਤਿਆਗ ਇਹ ਬਹੁਤ ਵੱਡੀ ਗੱਲ ਦਿਸ ਪੈਗੀ ਤਾਂ ਪੂਜਾ ਚੱਲ ਪਏਗੀ ਤੇ ਹੁਣ ਕੌਣ ਦੱਸੇ ਕਿਉਂਕਿ ਭੀੜ ਇਸ ਤਰ੍ਹਾਂ ਦੀ ਪੂਜਾ ਕਰੇਗੀ ਦਸੋਂ ਗੁਰੂ ਸਾਹਿਬਾਨ ਗਰਸਤੀ ਨੇ ਭਗਤ ਗਰਸਤੀ ਨੇ ਰਾਮ ਗਰਸਤੀ ਨੇ ਕ੍ਰਿਸ਼ਨ ਗਰਸਤੀ ਨੇ ਸ਼ਿਵ ਜੀ ਬਾਵੇਂ ਰਹਿੰਦੇ ਤੇ ਜੰਗਲਾ ਚ ਨੇ ਪਰਪਾਰਵਤੀ ਉਹਨਾਂ ਦੀ ਪਤਨੀ ਹੈ ਗਰਸਤੀ ਨੇ ਤੋ ਖੈਰ ਆਪ ਦੀ ਗਿਆਤ ਲਈ ਅਰਜ਼ ਕਰਾਂ ਜੋ ਕਰਮ ਹਰ ਮਨੁੱਖ ਨਾ ਕਰ ਸਕੇ ਤੇ ਕੋਈ ਕਰਕੇ ਦਿਖਾਵੇ ਪੂਜਾ ਚੱਲ ਪੈਂਦੀ ਉਸ ਨੂੰ ਕਰਾਮਾਤ ਆਖਦੇ ਨੇ ਲੇਕਿਨ ਇਸ ਨੂੰ ਗੁਰਬਾਣੀ ਪਖੰਡ ਕਹਿੰਦੀ ਪ੍ਰਕਿਰਤੀ ਦੇ ਨਿਯਮ ਤੋਂ ਮਨੁੱਖ ਉਲਟ ਤੇ ਨਹੀਂ ਚੱਲ ਸਕੇਗਾ ਲੇਕਿਨ ਉਲਟ ਚੱਲਦਾ ਹੋਇਆ ਦਿਖਾ ਸਕੇਗਾ ਜਤਨ ਕਰੇ ਬਿੰਦ ਕਿਵੇਂ ਨਾ ਰਹਾਈ ਮਨੁ ਆ ਡੋਲੇ ਨਰਕੇ ਜਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਰੀਰ ਦੇ ਜਦ ਸ਼ਕਤੀ ਅਦਕ ਹੋ ਜਾਏਗੀ ਇਹ ਨਿਕਲੇਗੀ ਕਿਸੇ ਨਾ ਕਿਸੇ ਤਰੀਕੇ ਨਾਲ ਜਤਨ ਕਰੇ ਬਿੰਦ ਕਿਵੇਂ ਨਾ ਰਹਾਈ ਨਹੀਂ ਰਹਿ ਸਕਦੀ ਗੁਰੂ ਨਾਨਕ ਮਨੁ ਆ ਡੋਲੇ ਨਰਕੇ ਜਾਈ ਇਸ ਤਿਆਗੀ ਦਾ ਮਨ ਡੋਲਦਾ ਰਹੇ ਪਖੰਡਿਸ਼ ਲੇਕਿਨ ਜਗਤ ਪੂਜਾ ਕਰੇਗਾ ਜਗਤ ਪੂਜਾ ਕਰੇਗਾ ਇਹ ਗੁਰੂ ਨਾਨਕ ਦਾ ਬਾਖ ਮੈਂ ਤੁਹਾਨੂੰ ਸੁਣਾ ਰਿਹਾ ਹੁਣ ਜਗਤ ਨੂੰ ਪਖੰਡ ਦੀ ਵੀ ਸਮਝ ਨਹੀਂ ਇਹ ਵੀ ਮਾਰਸ ਕਰਦੇ ਆ ਕਰਮ ਧਰਮ ਪਖੰਡ ਜੋ ਦੀ ਸੇ ਮਹਾਰਾਜ ਕਹਿੰਦੇ ਜੇ ਧਰਮ ਦਿਖਾਈ ਦੇ ਰਿਹਾ ਵਾਸਤਵਿਕ ਪਖੰਡ ਹੈ ਜਿਹੜੇ ਕਰਮ ਕੀਤੇ ਜਾ ਰਹੇ ਨੇ ਧਾਰਮਿਕ ਪਖੰਡ ਨੇ ਇਹ ਸਿਰਫ ਦਿਖਾਏ ਜਾ ਰਹੇ ਨੇ ਵਾਸਤਵਿਕ ਹਨ ਨਹੀਂ ਤੇ ਕਰਕੇ ਐਸਾ ਦਿਖਾਇਆ ਜਾ ਸਕਦਾ ਹੈ। ਤਾਂ ਧਾਰਮਿਕ ਜਗਤ ਦੀ ਸਮਝ ਤੇ ਉਸ ਨੂੰ ਪੈ ਗਈ ਜਦ ਕੋਈ ਸਾਧਨਾ ਕਰ ਰਿਹਾ ਹੈ, ਕਾਲ ਤੋਂ ਅਕਾਲ ਦੇ ਚ ਜਾਣ ਦੀ। ਇੱਕ ਦਮ ਦੇ ਚ ਆਣ ਦੀ। ਮਨ ਨੂੰ ਲੈਣਾ ਇੱਕ ਦਮ ਦੇ ਚ। ਕਰਮ ਤੋਂ ਅਕਰਮ ਦੇ। ਧਰਮ ਤੋਂ ਅਧਰਮ ਦੇ। ਆ ਕਰਮ ਹੈ, ਆ ਧਰਮ ਹੈ, ਮਜ਼ਬ ਤੋ ਆ ਮਜ਼ਬ ਦੇ। ਨਮਸਤਸਤ ਅਜਵੇ ਨਮਸਤੰ ਅਮਜਵੇ اے ਪ੍ਰਭੂ ਤੇਰਾ ਕੋਈ ਮਜ਼ਬ ਨਹੀਂ ਜਦ ਕਿਦਰੇ ਕੋਈ ਪ੍ਰਮਾਤਮਾ ਚਲੇਨ ਹੋ ਜਾਂਦਾ ਪਤਾ ਕੀ ਕਹਿੰਦਾ ਕਬੀਰ ਕਹਿ ਰਹੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾ ਰਾਮ ਕੇ ਪਿੰਡ ਪਰਾਨ ਮੈਂ ਅੱਲਾ ਅੱਲਾ ਵੀ ਜਪਦਾ ਰਾਮ ਰਾਮ ਵੀ ਜਪਦਾ ਪਰ ਇਹ ਹਿੰਦੂ ਮੁਸਲਮਾਨ ਹੋ ਇੱਕ ਗੱਲ ਸੁਣ ਲਓ ਨਾ ਮੈਂ ਮੁਸਲਮਾਨ ਆ ਨਾ ਮੈਂ ਹਿੰਦੂ ਗੱਲ ਖਤਮ ਨਮਸਤਸਤ ਅਜਵੇ ਨਮਸਤੰ ਅਮਜਵੇ ਨਮਸਕਾਰੇ ਪ੍ਰਭੂ ਤੈਨੂੰ ਤੇਰਾ ਕੋਈ ਮਜ਼ਬ ਨਹੀਂ ਤੇਰਾ ਕੋਈ ਧਰਮ ਨਹੀਂ ਤੂੰ ਕੋਈ ਕਰਮ ਵੀ ਨਹੀਂ ਕਰਦਾ ਕਰਮ ਕਰ ਕਰਕੇ ਉੱਥੇ ਪਹੁੰਚਣਾ ਹੈ ਜਿਸ ਦਾ ਕੋਈ ਕਰਮ ਨਹੀਂ ਕੋਈ ਧਰਮ ਨਹੀਂ ਕੋਈ ਮਜ਼ਬ ਨਹੀਂ ਤੇ ਜਦ ਕੋਈ ਉਸ ਦੇ ਚਲੀਨ ਹੋ ਜਾਂਦਾ ਹੈ ਯਕੀਨ ਜਾਣੋ ਉਸ ਦਾ ਕੋਈ ਮਜ਼ਬ ਨਹੀਂ ਇਸ ਵਾਸਤੇ ਕਹਿੰਦੇ ਨੇ ਸੰਤ ਦਾ ਕੋਈ ਮਜ਼ਬ ਨਹੀਂ ਸੰਤ ਤੇ ਮੱਖੇ ਚ ਵੀ ਚਲੇ ਗਏ 68 ਤੀਰਥਾਂ ਤੇ ਗੁਰੂ ਨਾਨਕ ਨੇ ਸੱਚ ਦਾ ਨਾਰਾ ਲਾਇਆ ਸਾਰੇ ਇਸਲਾਮੀ ਕੇਂਦਰਾਂ ਤੇ ਨਾਰਾ ਲਾਇਆ ਬੋਧ ਮਠਾਂ ਤੇ ਨਾਰਾ ਲਾਇਆ ਉਹ ਮੱਖੇ ਵੀ ਚਲੇ ਗਏ ਬਨਾਰਸ ਵੀ ਚਲੇ ਗਏ ਸਿद्धाਾਂ ਕុល ਵੀ ਚਲੇ ਗਏ ਫਕੀਰਾਂ ਕុល ਵੀ ਚਲੇ ਗਏ ਜਿਵੇਂ ਹਵਾ ਸਾਰੀ ਜਗ੍ਹਾ ਤੇ ਪਹੁੰਚਦੀ ਹੈ ਜਿਵੇਂ ਸੂਰਜ ਦੀ ਰੋਸ਼ਨੀ ਸਾਰੀ ਜਗ੍ਹਾ ਤੇ ਪਹੁੰਚਦੀ ਹੈ ਤੇ ਹੁਣ ਸੂਰਜ ਨੂੰ ਕੀ ਆਖੋਗੇ ਹਿੰਦੂ ਮੁਸਲਮਾਨ ਸੂਰਜ ਨਾਲ ਕੋਈ ਮੁਲਕ ਜੋੜੋਗੇ ਤੇ ਸੂਰਜ ਅਮਰੀਕਨ ਹੈ ਜਾਂ ਚਾਈਨਸ ਹੈ ਸੂਰਜ ਸੂਰਜ ਸੰਤ ਤੇ ਸੂਰਜ ਦੀ ਤਰ੍ਹਾਂ ਸੰਤ ਤੇ ਪਵਨ ਦੀ ਤਰ੍ਹਾਂ ਤੇ ਪਵਨ ਨਾਲ ਕੋਈ ਮਜ਼ਬ ਜੋੜੋਗੇ ਤੇ ਸੂਰਜ ਨਾਲ ਕੋਈ ਜਾਤ ਪਾਤ ਜੋੜੋਗੇ ਮੁਲਕ ਜੋੜੋਗੇ ਪਰ ਸੂਰਜ ਨਾਲ ਕੋਈ ਜਾਤ ਪਾਤ ਜੋੜੀ ਜਾ ਰਹੀ ਹੈ ਮੁਲਕ ਜੋੜਿਆ ਜਾ ਰਿਹਾ ਹੈ ਕੋ ਕੋਈ ਜਲਦਾ ਹੋਇਆ ਦੇਵਾ ਹੋਵੇਗਾ ਕਿਸੇ ਗਾਰੇ ਚ ਸੂਰਜ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਸੂਰਜ ਕਿਸੇ ਮਜ਼ਬਬ ਦੇ ਦਾਇਰੇ ਚ ਨਹੀਂ ਆਉਂਦਾ ਸੂਰਜ ਕਿਸੇ ਦੇਸ਼ ਦੇ ਦਾਇਰੇ ਚ ਨਹੀਂ ਆਉਂਦਾ ਸੂਰਜ ਕਿਸੇ ਜਾਤ ਪਾਤ ਦੇ ਦਾਇਰੇ ਚ ਵੀ ਨਹੀਂ ਆਉਂਦਾ ਉਹ ਮਹਾ ਸੂਰਜ ਜਿਸ ਤੋਂ ਸਾਰੇ ਸੂਰਜ ਹੋਏ ਨੇ ਉਹ ਵੀ ਕਿਸੇ ਜਾਤ ਪਾਤ ਦੇ ਦਾਇਰੇ ਚ ਨਹੀਂ ਆਉਂਦਾ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਅੰਤ੍ਰੀਵ ਤੀਰਤ ਪਰਮਾਤਮਾ ਆਕਾਲ ਅੰਤ੍ਰੀਵ ਤੀਰਤ ਆਕਾਲ ਦੇ ਚ ਹੈ ਕਾਲ ਦੇ ਚ ਨਹੀਂ ਹੈ ਅੰਦਰ ਦਾ ਤੀਰ ਜਿਸ ਦੇ ਚ ਮਨ ਨੇ ਜਾਣਾ ਹੈ ਪਹੁੰਚਣਾ